ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਜਦੋਂ ਗੁਰੂ ਨਾਨਕ ਦੁਨੀਆ ਦੀ ਯਾਤਰਾ ਲੈ ਨਿਕਲੇ ਤੇ ਅਸਮੇਰ ਪਹਾੜ ਪਹੁੰਚੇ ਉੱਥੇ ਪਹਿਲੇ ਤੋਂ ਮੌਜੂਦ ਜੋਗੀ ਪੰਡਤ ਜਿਹੜੇ ਕਿ ਚਿੱਲੇ ਘਟ ਰਹੇ ਸੀ ਉਹਨਾਂ ਨਾਲ ਗੱਲਬਾਤ ਹੋਈ ਤੇ ਕਿਸ ਚੀਜ਼ ਦਾ ਪ੍ਰਚਾਰ ਕੀਤਾ ਤੇ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰ ਸਿੰਘ ਮਸਕੀਨ ਜੀ ਨੂੰ ਜਾਣਾਂਗੇ ਬਹੁਤ ਵਧੀਆ ਕਥਾ ਹੈ ਸੁਚਨ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਭਰਮਣ ਕਰਦੇ ਆ ਕਰਦੇ ਆ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਮੇਰ ਪਰਬਤ ਤੇ ਪਹੁੰਚੇ ਨੇ ਜਿੱਥੇ ਜੋਗੀਆਂ ਦੇ ਟਿਲੇ ਸਨ ਜੋਗੀਆਂ ਦਾ ਵਾਸੇ ਭਾਰਤ ਦਾ ਦਿਲ ਦਿਮਾਗ ਜਿੱਥੇ ਬੈਠਾ ਸੀ ਭਾਈ ਗੁਰਦਾਸ ਨੂੰ ਕਹਿਣਾ ਪਿਆ ਸਿਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਚੰਗੇ ਦਿਮਾਗ ਰੱਖਣ ਵਾਲੇ ਸੂਝ ਸਮਝ ਰੱਖਣ ਵਾਲੇ ਉਤੇ ਪਹਾੜਾਂ ਦੀਆਂ ਗੁਫਾਵਾਂ ਜਾ ਕੇ ਬੈਠ ਗਏ ਨੇ ਸੰਸਾਰ ਨੂੰ ਕੌਣ ਪਾਰ ਉਤਾਰੇਗਾ ਸੂਝ ਸਮਝ ਕੌਣ ਦੇਵੇਗਾ ਇਤਿਖ ਪਾਛੇ ਹੋ ਗਏ ਨੇ। ਤੋਂ ਧਨਗੁਰ ਨਾਨਕ ਦੇਵ ਜੀ ਮਹਾਰਾਜ ਜੀ ਪਹੁੰਚੇ ਨੇ ਸੁਮੇਰ ਪर्वਤ ਤੇ ਜੋ ਜੋਗੀਆਂ ਨਾਲ ਗੋਸ਼ਟੀ ਹੋਈ ਏ। ਇਹ ਸਾਰੀ ਗੋਸ਼ਟੀ ਧਨਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਨਾਮ ਦੇ ਨਾਲ ਦਰਜ ਹੈ RAMKALI MALLA ਪਹਿਲਾ ਸਿਧ ਗੋਸ਼ ਜਿਹਦੇ ਨਾਲ ਵਿੱਚ ਵਕ ਵਕ ਜੋਗੀਆਂ ਨਾਲ ਚਰਚਾ ਆਪਣੀ ਜਵਾਨ ਉਮਰ ਵਿੱਚ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਰਬਤ ਤੇ ਪਹੁੰਚੇ ਜੋਗੀਆਂ ਨਾਲ ਚਰਚਾ ਹੋਈ ਇਹਨਾਂ ਜੋਗੀਆਂ ਦੇ ਵਿੱਚ ਬਹੁਤ ਸਾਰੇ ਸਿੱਧ ਪੁਰਸ਼ ਸਨ ਸਿੱਧੀਆਂ ਮਿਲ ਚੁੱਕੀਆਂ ਸਨ ਇਸ ਵਾਸਤੇ ਇਹਨਾਂ ਦਾ ਨਾਮ ਸਿੱਧ ਪੈ ਗਿਆ ਸੀ ਪ੍ਰਾਣਾ ਯਾਮ ਦੀ ਸਾਧਨਾ ਦੇ ਸਫਲਤਾ ਹੋਣ ਕਰਕੇ ਇਨਾਂ ਦੀ ਆਯੂ ਬਹੁਤ ਲੰਬੀ ਹੋ ਚੁੱਕੀ ਸੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੱਕ ਰਾਜ yogi ਭਰਤਰੀ ਵੀ ਮੌਜੂਦ ਸੀ ਭਰਤਰੀ ਦੇ ਪ੍ਰਤੀ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਿੰਨ ਸ਼ਬਦ ਵੀ ਆਸਾ ਰਾਗ ਵਿੱਚ ਮਿਲਦੇ ਨੇ ਪਹਿਲਾ ਸਿਫਤੀ ਰਤਾ ਸਦ ਬਿਹਾਰੀ ਜੂਏ ਜਨਮ ਨ ਹਾਰੇ ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰ ਦੂਸਰਾ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਇੱਕ ਤੀਸਾ ਸ਼ਬਦ ਵੀ ਹੈ ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ ਕਹੇ ਨਾਨਕ ਸੁਣ ਭਰਤਰ ਜੋਗੀ ਪੌਰ ਬ੍ਰह्म ਲਿਵ ਇਕੰ ਐ ਭਰਤਰੀ ਜਗਤ ਦੇ ਸਾਰੇ ਵਰਨ ਵੇਖ ਧਰਮ ਨਾਨਕ ਇਹਨਾਂ ਦੇ ਨਾਲ ਚੱਲਦਾ ਔਰ ਨਾਨਕ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਬਸ ਮੇਰਾ ਇਹ ਹੀ ਧਰਮ ਹੈ ਸਬ ਦੇ ਨਾਲ ਚੱਲਣਾ ਔਰ ਸਭ ਨੂੰ ਨਾਲ ਲੈ ਕੇ ਚੱਲਣਾ ਸਗਲੀ ਜੋਤ ਹਮਾਰੀ ਸਮਯਾ ਨਾਨਾ ਵਰਨ ਅਨੇਕੰ ਕਹਿ ਨਾਨਕ ਸੁਣ ਭਰਤਰ ਜੋਗੀ ਆਰ ਬ੍ਰਹਮ ਲਿਵ ਇਕੰ ਇਸ ਤਰ੍ਹਾਂ ਇਹ ਜੋ ਸੰਜੀਵਲਤਾ ਦਾ ਸੰਦੇਸ਼ ਉਪਦੇਸ਼ ਭਰਤੀ ਨੂੰ ਸੁਣਾਇਆ ਭਰਤੀ ਨੇ ਸ਼ਿਸ਼ਟ ਗ੍ਰਹਿਣ ਕੀਤਾ ਹੱਥ ਜੋੜ ਕੇ ਪ੍ਰਣਾਮ ਕੀਤੇ ਲੇਕਿਨ ਹੋਰ ਬਾਕੀ ਜੋਗੀ ਉਹਨਾਂ ਦੀ ਜੋ ਮਨੋਦਸ਼ਾ ਹੋਈ ਭਾਈ ਗੁਰਦਾਸ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ ਖਾਦੀ ਖੁਨਸ ਜੋਗੀ ਸਰਾ गोष्ट करन सवे उठाई उछे योगी भंगरनाथ तुद दुध विच क्यों कांजी पाई गोरख दे चहेते चेलेया दे चौ भंगरनाथ स्वामी भंगरनाथ गुरु नानक देव जी महाराज नो कहन थोडी जिंदगी ते पावन पवित्र दुध दी तरह सी पर तुसी उस देच ग्रस्त दी कांजी पा दिती है ਫਿਟਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ ਤੁਹਾਡਾ ਦੁੱਧ ਫਟ ਚੁਕਿਆ ਸਾਨੂੰ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਗਰਸਤੀ ਹੋ ਗਏ ਗਰਸ ਧਰਮ ਦੀ ਬੜੀ ਮਹਿਮਾ ਗੁਰੂ ਨਾਨਕ ਨੇ ਗਾਇਨ ਕੀਤੀ ਹੈ ਸੰਬੋਧਨ ਕਰਦੇ ਹੋਏ ਆਖਿਆ ਬਾਬਾ ਆਖੇ ਨਾਥ ਜੀ ਤੇਰੀ ਮਾਂ ਕੋ ਚੱਜੀ ਆਈ ਹੋਏ ਅਤੀਤ ਗ੍ਰਸਤ ਤਜ ਫਿਰ ਉਹਨੋਂ ਕੇ ਘਰ ਮੰਗਣ ਜਾਈ ਬਿਖਸ਼ਾਤੀ ਗ੍ਰਸਤੀਆਂ ਕੋਲ ਲੈਂਦੇ ਆ ਉਪਜੀਵਕਾ ਤੇ ਗ੍ਰਸਤੀ ਚਲਾਉਂਦੇ ਨੇ ਕੀ ਹੋਇਆ ਤੁਸੀਂ ਜੋਗੀ ਹੋ ਗਏ ਲੇਕਿਨ ਜਦ ਲੰਬੀ ਭੈ ਸੋਈ ਲੰਬਾ ਵਿਚਾਰ ਵਟਾਂਦਰਾ ਹੋਇਆ ਔਰ ਜੋਗੀਆਂ ਨੇ ਇਹ ਬੁਨਿਆਦੀ ਨੁਕਤੇ ਰਖੇ ਕਿ ਅਜ ਤੱਕ ਸੰਸਾਰ ਦੇ ਇਤਿਹਾਸ ਦੇ ਵਿੱਚ ਕੋਈ ਇਸਤਰੀ અવਤਾਰ ਨਹੀਂ ਬਣੇ ਕੋਈ ਧਾਰਮਿਕ ਤਲ ਤੇ ਰਹਿਬਰ ਵੀ ਨਹੀਂ ਬਣੇ ਕਿਸੇ ਬਹੁਤ ਵੱਡੇ ਗ੍ਰੰਥ ਨੂੰ ਵੀ ਜਨਮ ਨਹੀਂ ਦੇ ਸਕੀ ਗ੍ਰੰਥਕਾਰ ਵੀ ਨਹੀਂ ਬਣੇ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਇਸਤਰੀ ਪਛੜੀ ਹੋਈ ਹੈ ਨੰਬਰ 2 ਹੈ ਪਛੜੀ ਹੋਈ ਹੈ ਪਿੱਛੇ ਹੈ ਕੁਛਕ ਨੇ ਤੇ ਨਰਕ ਦੁਆਰੀ ਵੀ ਕਹਿ ਦਿੱਤਾ ਹੈ ਭਾਈ ਗੁਰਦਾਸ ਨੂੰ ਕਹਿਣਾ ਪਿਆ ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ ਇਹ ਨਰਕ ਦੁਆਰੀ ਨਹੀਂ ਹੈ ਮੋਖਸ ਦੁਆਰੀ ਹੈ ਖੈਰ ਜਦ ਇਹ ਦਲੀਲਾਂ ਦਿੱਤੀਆਂ ਇਸਤਰੀ ਕੋਈ ਗ੍ਰੰਥਕਾਰ ਨਹੀਂ ਬਣ ਸਕੀ ਇਸਤਰੀ ਅਵਤਾਰ ਨਹੀਂ ਬਣ ਸਕੀ ਇਸਤਰੀ ਚੋਟੀ ਦੀ ਰਹਿਬਰ ਨਹੀਂ ਬਣ ਸਕੀ ਇਸ ਤੋਂ ਹੀ ਜਾਪਦਾ ਹੈ ਕਿ ਇਲਮ ਦੇਚ ਕਲਾ ਦੇਚ ਗਿਆਨ ਦੇਚ ਵਿਗਿਆਨ ਦੇਚ ਇਸਤਰੀਆਂ ਸਿਰਫ ਨਾਮਾਤਰ ਨੇ ਉਸਤ ਬਰਾਬਰ ਨਹੀਂ ਹੈ ਪੁਰਸ਼ ਅੱਗੇ ਹੈ ਅੱਗੇ ਹਰ ਪੱਖ ਦੇਚ ਪੁਰਸ਼ ਅੱਗੇ ਹੈ ਜਦ ਇਹ ਦਲੀਲ ਗੁਰੂ ਨਾਨਕ ਦੇ ਅੱਗੋਂ ਰੱਖੀ ਕਿ ਇਸਤਰੀ ਨੂੰ ਤੁਸੀਂ ਬਰਾਬਰੀ ਦਿੰਦੇ ਹੋ ਗੁਰਸ ਧਰਮ ਦੀ ਮਹਿਮਾ ਗਾਇਨ ਕਰਦੇ ਹੋ ਇਸਤਰੀ ਕਿਤੇ ਵੀ ਬਰਾਬਰ ਨਹੀਂ ਦਿਖਾਈ ਦਿੰਦੀ ਪਛੜੀ ਹੋਈ ਹੈ ਪਛੜੀ ਹੋਈ ਹੈ ਬੇਸ਼ਤਰ ਮਜ਼ਬਾ ਨੇ ਧਰਮਾਂ ਨੇ ਇਸਤਰੀ ਦਾ ਧਾਰਮਿਕ ਮੰਦਰਾਂ ਦੇ ਵਿੱਚ ਪ੍ਰਵੇਸ਼ ਵੀ ਬੰਦ ਕੀਤਾ ਹੋਇਆ ਹੈ ਬੇਸ਼ਤਰ ਧਰਮ ਇਸਤਰੀ ਨੂੰ ਕੁਝ ਧਾਰਮਿਕ ਕਰਮ ਤੋਂ ਵੀ ਰੋਕਦੇ ਨੇ ਵੀ ਇਹ ਨਹੀਂ ਕਰ ਸਕਦੀ ਨਹੀਂ ਕਰ ਸਕਦੀ ਦੇਸ਼ ਦੇ ਧਰਮ ਵਿਦੇਸ਼ ਦੇ ਧਰਮ ਇਸਤਰੀ ਨੂੰ ਕਈ ਥਾਵਾਂ ਤੇ ਰੋਕਦੇ ਨੇ ਇਹ ਇਸਤਰੀ ਨਹੀਂ ਕਰ ਸਕਦੀ ਇਹ ਇਸਤਰੀ ਦਾ ਹੱਕ ਨਹੀਂ ਹੈ ਔਰ ਇੱਥੇ ਇਸਤਰੀ ਪਛੜੀ ਹੋਈ ਹੈ ਇਹ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖੀਆਂ ਗਈਆਂ ਇਸਤਰੀ ਤੇ ਹਰ ਪਲ ਹਰ ਪੱਖ ਵਿੱਚ ਪਛੜੀ ਹੋਈ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜਵਾਬ ਦਿੱਤਾ ਹੈ ਸੋ ਕਿਉ ਮੰਦਾ ਆਖੀਏ ਜਿਤ ਜੰ ਮਹਿ ਰਾਜਾਨ ਬੜੀ ਸੁੰਦਰ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਗੀਓ ਠੀਕ ਹੈ ਇਸਤਰੀ અવਤਾਰ ਨਹੀਂ ਬਣ ਸਕੀ ਪਰ અવਤਾਰ ਵੀ ਜਨਮ ਲਾਤੀ ਹੈ ਜਿਹੜਾ ਸਮਾਂ ਸ਼ਕਤੀ ਖਰਚ ਕਰਕੇ ਕੋਈ ਆਤਮਾ અવਤਾਰ ਬਣਦੀ ਹੈ ਉਹੀ ਸ਼ਕਤੀ ਤੇ ਸਮਾਂ ਖਰਚ ਹੋ ਗਿਆ ਇਸਤਰੀ ਦਾ avatars ਦੀ ਪਲਨਾ ਦੇ avatars ਹੋਣਾ ਜੇ ਅਫਜ਼ਲ ਹੈ ਮਹਾਨ ਹੈ ਕਿ avatars ਦੀ ਜਨਨੀ ਹੋਣਾ ਵੀ ਮਹਾਨ ਹੈ ਉਹਦੀ ਗੋਦ ਇਤਨੀ ਪਵਿੱਤਰ ਸੀ ਉਹਦੀ ਕੁੱਖ ਇਤਨੀ ਪਾਵਨ ਸੀ ਕਿ ਉਹ avatars ਦੀ ਜਨਮਦਾਤੀ ਬਣ ਸਕੇ ਉਹਦਾ ਸਮਾਂ ਉਹਦੀ ਸ਼ਕਤੀ avatars ਨੂੰ ਜਨਮ ਦੇਣ ਦੇ ਵਿੱਚ ਔਰ ਪਾਲਣਾ ਦੇ ਚ ਖਰਚ ਹੋਈ ਵਿਚਾਰੀ ਆਪ ਕਿਥੋਂ અવਤਾਰ ਬਣਦੀ ਉਹਦੀ ਸ਼ਕਤੀ ਤੇ ਸਮਾਂ ਇੱਕ ਸੰਤ ਨੂੰ ਜਨਮ ਦਿਨ ਦੇ ਚ ਖਰਚ ਹੋਈ ਇੱਕ ਰਹਿਬਰ ਨੂੰ ਜਨਮ ਦਿਨ ਦੇ ਚ ਖਰਚ ਹੋਈ ਕੁੱਖ ਦੇ ਨਾਲ ਕਿਸੇ અવਤਾਰ ਦਾ ਸੰਤ ਦਾ ਜਾਂ ਰਹਿਬਰ ਦਾ ਮੇਲ ਮਿਲਿਆ ਉਹ ਗੋਦ ਉਹ ਕੁੱਖ ਮਹਾਨ ਸੀ ਬੜੀ ਪਵਿੱਤਰ ਸੀ ਇਹ ਠੀਕ ਹੈ ਕਿ ਹਰ ਬ셔ਰ અવਤਾਰ ਨਹੀਂ ਆਉਂਦਾ ਹਰ ਇਸਤਰੀ અવਤਾਰ ਦੀ ਜਨਨੀ ਵੀ ਨਹੀਂ ਆਉਂਦੀ ਪਰ ਜਿੱਥੇ અવਤਾਰ ਮਹਾਨ ਹੈ ਉੱਥੇ ਉਹ ਜਨਨੀ ਵੀ ਮਹਾਨ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਤਨੀ ਮਹਾਨ ਇਸਤਰੀ ਨੂੰ ਨਿਖਿਤ ਕਹਿ ਦੇਣਾ ਨਰਕਦੁਆਰੀ ਕਹਿ ਦੇਣਾ ਸ਼ੂਦਰ ਕਹਿ ਦੇਣਾ ਧਾਰਮਿਕ ਰਸਮ ਰਿਵਾਜ ਲਈ ਔਰ ਧਾਰਮਿਕ ਮੰਦਨਾ ਲਈ ਉਹਦੇ ਦਰਵਾਜ਼ੇ ਬੰਦ ਕਰਨੇ ਔਰ ਕਰਮ ਤੋਂ ਰੋਕਣਾ ਇਹ ਜ਼ਿਆਦਤੀ ਹੈ ਇਹ ਜ਼ੁਲਮ ਹੈ ਨਾਰੀ ਦੇ ਹੱਕ ਦੇ ਵਿੱਚ ਔਸਤਰੀ ਦੇ ਹੱਕ ਦੇ ਵਿੱਚ ਬੜੀ ਬੁਲੰਦ ਆਵਾਜ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੂਹੇ ਜ਼ਮੀਨ ਤੇ ਉਠਾਈ ਅਖੇ ਔਸਤਰੀ ਮਹਾਨ ਹੈ ਔਰ ਪੁਰਸ਼ ਦੀ ਬਰਾਬਰੀ ਹੈ ਹਾਂ ਔਸਤਰੀ ਔਸਤਰੀ ਹੈ ਪੁਰਸ਼ ਪੁਰਸ਼ ਹੈ ਜੈਸੇ ਕਮਲ ਕਮਲ ਹੈ ਗੁਲਾਬ ਗੁਲਾਬ ਹੈ ਪਰ ਦੋਹਾਂ ਦੇ ਵਿੱਚ ਅਸੀਂ ਇੰਜ ਕਹੀਏ ਗੁਲਾਬ ਮਹਾਨ ਹੈ ਕਮਲ ਕੁਛ ਵੀ ਨਹੀਂ ਕਮਲ ਮਹਾਨ ਹੈ ਔਰ ਗੁਲਾਬ ਨਿਖੇਦ ਹੈ ਨਹੀਂ ਗੁਲਾਬ ਆਪਣੀ ਥਾਂ ਤੇ ਮਹਾਨ ਹੈ ਕਮਲ ਆਪਣੀ ਥਾਂ ਤੇ ਮਹਾਨ ਹੈ ਇਸਤਰੀ ਆਪਣੀ ਥਾਂ ਤੇ ਮਹਾਨ ਹੈ ਪੁਰਸ਼ ਆਪਣੀ ਥਾਂ ਤੇ ਮਹਾਨ ਹੈ ਹਾਂ ਉਸ ਵਕਤ ਇੱਕ ਉਲਟ ਚੱਕਰ ਚੱਲ ਪੈਂਦਾ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਕਰਨ ਲੱਗ ਪੈਂਦੀ ਹੈ ਉਸ ਦਾ ਹੀ ਪਹਿਰਾਵਾ ਉਸ ਦੀ ਤੌਰੇ ਜ਼ਿੰਦਗੀ ਅਪਣਾਉਂਦੀ ਹੈ ਇਹ ਕੋਈ ਪੁਰਸ਼ ਈ ਸਤਰੀ ਨਕਲ ਤੇ ਚੱਲ ਪੈਂਦਾ ਹੈ ਨਕਲ ਕਰਕੇ ਈ स्त्री ਬਣਤੇ ਨਹੀਂ ਸਕੇਗਾ ਲੇਕਿਨ ਉਹ ਪੂਰਨ ਪੁਰਸ਼ ਵੀ ਨਹੀਂ ਬਣ ਸਕੇਗਾ ਨਕਲ ਕਰਕੇ ਈ स्त्री ਮਰਦ ਬਣਤੇ ਨਹੀਂ ਸਕੇਗੀ ਲੇਕਿਨ ਆਪਣਾ ਈ ਸਤਰੀ ਤਤ ਵੀ ਗਵਾਏਗੀ ਆਪਣੇ ਈ ਸਤਰੀ ਵਾਲਾ ਸੁਭਾਅ ਜੋ ਸ਼ੁਭ ਸੁਭਾਵ ਹੈ ਉਹ ਵੀ ਗਵਾ ਬੈਠੇਗੀ ਗੁਲਾਬ ਅਗਰ ਕਮਲ ਬਣਨਾ ਚਾਹੇ ਬਣਤੇ ਨਹੀਂ ਸਕੇਗਾ ਪਰ ਉਸ ਦਾ ਗੁਲਾਬ ਹੋਣਾ ਵੀ ਰਹਿ ਜਾਏਗਾ ਅਗਰ ਇੱਕ ਕਮਲ ਗੁਲਾਬ ਬਣਨ ਦੀ ਕੋਸ਼ਿਸ਼ ਕਰੇ ਬਣਤੇ ਨਹੀਂ ਸਕੇਗਾ ਪਰ ਉਹ ਢੰਗ ਦਾ ਕਮਲ ਵੀ ਨਹੀਂ ਹੋ ਸਕੇਗਾ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਇਸਤਰੀ ਆਪਣੀ ਥਾਂ ਤੇ ਮਹਾਨ ਹੈ ਪੁਰਸ਼ ਆਪਣੀ ਥਾਂ ਤੇ ਮਹਾਨ ਹੈ ਨਾ ਕੋਈ ਨਿਖੇਦ ਹੈ ਨਾ ਕੋਈ ਮਹਾਨ ਹੈ ਆਪਣੀ ਆਪਣੀ ਥਾਂ ਤੇ ਦੋਵੇਂ ਮਹਾਨ ਨੇ ਬਰਾਬਰ ਜੋਗੀਆਂ ਨੇ ਜਦ ਦੇਖਿਆ ਹਰ ਗੱਲ ਦੇ ਵਿੱਚ ਗੁਰੂ ਨਾਨਕ ਅੱਗੇ ਵੱਧੇ ਜਾ ਰਹੇ ਨੇ ਅੱਗੇ ਵੱਧੇ ਜਾ ਰਹੇ ਨੇ ਤੋ ਸਿੱਧਪੁਰਸ ਸਨ ਉਹਨਾਂ ਕੋਲ ਕਰਾਮਾਤਾਂ ਸਨ ਰਿਧੀਆਂ ਸਨ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ 22-25 ਸਾਲ ਦੇ ਯੁਵਕ ਨੌਜਵਾਨ ਔਰ ਉਹ ਯੋਗੀ ਕਿਸੇ ਦੀ ਉਮਰ 1000 ਸਾਲ ਕਿਸੇ ਦੀ 1500 ਸਾਲ ਕਿਸੇ ਦੀ 500 ਸਾਲ ਪ੍ਰਾਣਾਯਮ ਦੀ ਸਾਧਨਾ ਨਾਲ ਉਮਰ ਬਹੁਤ ਲੰਬੀ ਕੀਤੀ ਹੋਈ ਸੀ ਸਭ ਸਿੱਧੀ ਮਨੇ ਵਿਚਾਰਿਆ ਭਾਈ ਗੁਰਦਾਸ ਲਿਖ ਦੇਣਾ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਇਹ ਬਾਲਕ ਇਹ ਛੋਟਾ ਜਿਹਾ ਬੱਚਾ ਇਹ 25 ਸਾਲ ਦਾ ਅਸੀਂ ਹਜ਼ਾਰ ਹਜ਼ਾਰ ਸਾਲ ਦੀ ਉਮਰ ਰੱਖਦੇ ਡੇ ਡੇੜ ਹਜ਼ਾਰ ਸਾਲ ਦੀ ਸਾਡੀ ਉਮਰ ਇਹ ਕੱਲ ਦਾ ਬੱਚਾ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਐਸਾ ਜੋਗੀ ਕਲੀ ਮਾਏ ਹਮਰੇ ਪੰਥ ਕਰੇ ਉਜਿਆਲਾ ਜੇ ਇਹ ਬਾਲਕ ਕਿਦਰੇ ਜੋਗੀ ਬਣ ਜਾਏ ਤੇ ਇਹ ਹਰ ਭਾਸ਼ਾ ਦਾ ਗੈਣੀ ਐ ਦਲੀਲ ਬਾਸ ਐ ਬੜੇ ਸੁੰਦਰੇ ਦੇ ਕੁਲ ਪ੍ਰਮਾਨ ਨੇ ਇਹਦੇ ਕੋਲ ਕਹਿਣ ਦੀ ਸ਼ੈਲੀ ਐ ਕਹਿਣ ਦਾ ਢੰਗ ਐ ਲਿਆਜ਼ਾ ਇਹ ਕਿਦਰੇ ਸਾਡਾ ਪ੍ਰਚਾਰਕ ਬਣ ਜਾਏ ਤੋ ਹਮਰੇ ਪੰਥ ਕਰੇ ਉਜਿਆਲਾ ਸਾਡੇ ਪੰਥ ਨੂੰ ਚਾਰ ਚੰਨ ਲਾਵੇਗਾ ਫੈਲਾਵੇਗਾ ਪਰੇ ਜੋਗੀ ਕਿਵੇਂ ਬਣੇ ਸਾਡੇ ਕੋਲੋਂ ਪ੍ਰਭਾਵਿਤ ਹੋਵੇ ਸਾਡਾ ਇਸ ਦੇ ਉੱਤੇ ਪ੍ਰਭਾਵ ਪਵੇ ਤਾਂ ਹੀ ਜੋਗੀ ਬਣੇਗਾ ਵਰਨਾ ਕਿਸ ਤਰ੍ਹਾਂ ਬਣੇਗਾ ਤੋਂ ਸਿੱਧੀਆਂ ਨੇ ਸਿੱਧ ਪੁਰਸ਼ਾਂ ਨੇ ਆਪਸੀ ਸੋਚੇ ਇਹਨੂੰ ਕੋਈ ਸਿੱਧੀ ਦਿਖਾਈ ਹੈ ਖੱਪਰ ਦਿੱਤਾ 나ਥ ਜੀ ਪਾਣੀ ਪਰਲੇ ਵਨ ਉਠ ਚਾਲਾ ਚਰਪਟ 나ਥ ਨੇ ਕਰ ਮੰਡਲ ਦਿੱਤਾ ਖੱਪਰ ਅਕੀਆ ਸਾਹਮਣੇ ਸਰੋਵਰ ਤੋਂ ਪਾਣੀ ਵਰਕੇ ਲਿਆਓ ਸਾਡੇ ਵਾਸਤੇ ਐਸਾ ਹੁਕਮ ਕੋਈ ਉਸਤੇ ਕਰ ਸਕਦਾ ਹੈ ਜਦ ਅਗਲੇ ਨੂੰ ਛੋਟਾ ਸਮੇ ਸਮਝੇ ਉਮਰ ਕਰਕੇ ਗਿਆਨ ਕਰਕੇ ਕਲਾ ਕਰਕੇ ਸਿੱਧੀ ਕਰਕੇ ਛੋਟੇ ਜਤੇ ਮਨੁੱਖ ਹੁਕਮ ਕਰ ਸਕਦਾ ਹੈ ਭਈ ਉਹ ਸਰੋਵਰ ਤੋਂ ਮੇਰੇ ਲਈ ਪਾਣੀ ਵਰਕੇ ਲਿਆਓ ਉذر ਨਹੀਂ ਕੀਤਾ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਸਤਿਵਚਨ ਸਤਗੁਰੂ ਦੇਵ ਜੀ ਮਹਾਰਾਜ ਕਰਮੰਡਲ ਲੈ ਕੇ ਸਰੋਵਰ ਦੇ ਕੋਲ ਆਏ ਬਾਬਾ ਆਇਆ ਪਾਣੀ ਹੈ ਡਿਠੇ ਰਤਨ ਜਵੇ ਹਰ ਲਾਲਾ ਦੇਖ ਕੇ 당 ਰਹਿ ਗਏ ਸਰੋਵਰ ਹੀਰੇ ਮੋਤੀ ਰਤਨਾ ਨਾਲ ਭਰਿਆ ਹੋਇਆ ਪਾਣੀ ਨਹੀਂ ਹੈ ਪਾਣੀ ਨਹੀਂ ਹੈ ਉਹ ਸਿੱਧ ਗੁਰੂ ਨਾਨਕ ਦੇ ਅੱਗੋਂ ਦਮਗਜੇ ਮਾਰਦੇ ਸਨ ਅਸੀਂ ਲੋਕ ਪ੍ਰਲੋਕ ਪਰਲੋਕ ਦੋਹਾਂ ਦਾ ਗਿਆਨ ਰੱਖਦੇ ਹਾਂ ਅਸੀਂ ਗ੍ਰਹਿ ਨਛਤਰਾ ਦਾ ਗਿਆਨ ਰੱਖਦੇ ਹਾਂ ਕਿਹੜੇ ਕਿਹੜੇ ਗ੍ਰਹਿ ਦੇ ਵਿੱਚ ਕਿਹੜੇ ਕਿਹੜੀ ਧਰਤੀ ਦੇ ਵਿੱਚ ਕੀ ਕੁਝ ਹੋ ਰਿਹਾ ਸਾਨੂੰ ਸਭ ਕੁਝ ਪਤਾ ਹੈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਆਖਰੀ ਪ੍ਰਭਾਵ ਇਹ ਪਾਇਆ ਕਿ ਸਰੋਵਰ ਦੇ ਵਿੱਚ ਹੀ ਹੀ ਰਹੇ ਰਤਨ ਹੀ ਰਤਨ ਮਹਾਰਾਜ ਦੇਖ ਕੇ 당ਗ ਰਹਿ ਗਏ ਬਈ ਇੱਥੇ ਤੇ ਪਾਣੀ ਨਹੀਂ ਹੈ। ਕਰਮੰਡਲ ਵਾਪਸ ਲਿਆਏ। ਔਰ ਜੋਗੀਆਂ ਦੇ ਅੱਗੋਂ ਕਰਮੰਡਲ ਰੱਖ ਕੇ ਕਹਿਣ ਲੱਗੇ। ਫਿਰ ਆਇਆ ਸੁਨਨਾਥ ਜੀ ਪਾਣੀ ਠੌਰ ਨਹੀਂ ਇਸ ਤਾਲਾ। ਉੱਥੇ ਪਾਣੀ ਨਹੀਂ ਹੈ। ਤੁਸੀਂ ਪਾਣੀ ਮੰਗਵਾਇਆ ਸੀ ਨਾ। ਉਸ ਸਰੋਵਰ ਵਿੱਚ ਪਾਣੀ ਨਹੀਂ ਹੈ। ਸਤਗੁਰੂ ਕਹਿਣ ਲੱਗੇ ਮੈਨੂੰ ਹੈਰਾਨਗੀ। ਜਦ ਤੁਸੀਂ ਲੋਕ ਪਰਲੋਕ ਦੀ ਜਾਣਦੇ ਹੋ ਗ੍ਰਹਿ ਨਿਛਤਰਾਂ ਦੀ ਜਾਣਦੇ ਹੋ ਤੇ ਤੁਹਾਨੂੰ ਇਤਨਾ ਵੀ ਨਹੀਂ ਪਤਾ ਕਿ ਉਸ ਸਰੋਵਰ ਵਿੱਚ ਪਾਣੀ ਨਹੀਂ ਹੈ ਮੈਂ ਕਿਸ ਤਰ੍ਹਾਂ ਮੰਨ ਲਵਾਂ ਤੁਹਾਨੂੰ ਬਾਕੀ ਗ੍ਰਹਿ ਨਿਛਤਰਾਂ ਦਾ ਵੀ ਗਿਆਨ ਹੈ ਤੇ ਸਭ ਕੁਝ ਦਿਖਾਈ ਦੇ ਰਿਹਾ ਹੈ ਜਦ ਕਿ ਤੁਹਾਨੂੰ ਇਤਨਾ ਵੀ ਨਹੀਂ ਦਿਖਾਈ ਦੇ ਰਿਹਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਿੱਧ ਹੈਰਾਨ ਹੋ ਗਏ ਸਿੱਧੀ ਦਿਖਾਈ ਸੀ ਪ੍ਰਭਾਵ ਪਾਉਣ ਵਾਸਤੇ ਕਿ ਤੇ ਉਲਟੀ ਸਾਡੇ ਤੇ ਪੈ ਗਈ ਇਹ ਤੇ ਖੇਲ ਉਲਟਾ ਹੋ ਗਿਆ ਸ਼ਬਦ ਜਿਤੇ ਸਿਦ ਮੰਡਲੇ ਇਹ ਤਨ ਆਪਣਾ ਪੰਥ ਹੋ ਜਾ ਲਾ ਸ਼ਬਦ ਵਿਚਾਰ ਵਿੱਚ ਗੁਰੂ ਨਾਨਕ ਦੀ ਜਿੱਤ ਹੋਈ ਜੋਗੀਆਂ ਨੇ ਹੱਥ ਜੋੜੇ ਔਰ ਗੁਰੂ ਨਾਨਕ ਨੇ ਕਿ ਰਿਦ ਸਿਦ ਅਵਰਾ ਸਾਧ ਜੀਵਨ ਸਿਧੀਆਂ ਦੀ ਪ੍ਰਾਪਤੀ ਵਾਸਤੇ ਨਹੀਂ ਹੈ ਜੀਵਨ ਪ੍ਰਭੂ ਪ੍ਰਾਪਤੀ ਲਈ ਹੈ ਪਰਮਾਤਮਾ ਦੀ ਪ੍ਰਾਪਤੀ ਲਈ ਹੈ ਇਸ ਤਰ੍ਹਾਂ ਦੇ ਨਾਟਕ ਛੇਟਕ ਇਸ ਤਰ੍ਹਾਂ ਦੇ ਮਦਾਰੀਆਂ ਦੇ ਤਮਾਸ਼ੇ ਸ਼ੋਭਾ ਨਹੀਂ ਦਿੰਦੇ ਚੰਗੇ ਨਹੀਂ ਲੱਗਦੇ ਗਿਆਨੀ ਸੰ ਸਿੰਘ ਮਸਕੀਨ ਜੀ ਦੀ ਅਸ਼ਟਿਕਥਾ ਬਹੁਤ ਹੀ ਵਧੀਆ ਤੇ ਇੰਟਰਸਟਿੰਗ ਕਥਾ ਸੀਗੀ ਇਸ ਕਥਾ ਦਾ ਮਰਕਜ਼ੀ ਖਿਆਲ ਜਿਹੜਾ ਮੈਨੂੰ ਸਮਝ ਆਇਆ ਵੀਰ ਉਹ ਇਹ ਕਿ ਬਾਬਾ ਗੁਰੂ ਨਾਨਕ ਨੇ ਪੂਰੀ ਦੁਨੀਆ ਦੀ ਯਾਤਰਾ ਕੀਤੀ ਲੇਕਿਨ ਜਿਹੜਾ ਦਰਸ ਦਿੱਤਾ ਔਰ ਇਹੀ ਦਰਸ ਦਿੱਤਾ ਕਿ ਰੱਬੁਲ ਇੱਜ਼ਤ ਦੀ ਜ਼ਾਤ ਨੂੰ ਪੁਕਾਰੋ ਉਦੀ ਇਬਾਦਤ ਕਰੋ ਉਦੀ ਬੰਦਗੀ ਕਰੋ ਉਹਦੇ ਅੱਗੇ ਝੁਕੋ ਉਸ ਤੋਂ ਇਲਾਵਾ ਕੋਈ ਨਹੀਂ ਹੈ ਇਸ ਦੁਨੀਆ ਦਾ ਵਾਹਿਦ ਖਾਲਕ ਤੇ ਮਾਲਕ ਸਿਰਫ ਔਰ ਸਿਰਫ ਉਦੀ ਜ਼ਾਤ ਉਹਦੇ ਮਾਰਗ ਤੇ ਚੱਲੋ ਜੋ ਰੱਬ ਫਰਮਾ ਰਿਹਾ ਉਹ ਕਰੋ ਜਿਸ ਚੀਜ਼ ਤੋਂ ਰੱਬ ਮਨਾ ਕਰੰਦਿਆ ਉਸ ਚੀਜ਼ ਤੋਂ ਮਨਾ ਹੋ ਜਾਓ ਬਾਬਾ ਗੁਰੂ ਨਾਨਕ ਨੇ ਕਿਸੇ ਦਾ ਧਰਮ ਚੇਂਜ ਨਹੀਂ ਕਰਵਾਇਆ ਕਿਸੇ ਦਾ ਧਰਮ ਨੂੰ ਮਾੜਾ ਨਹੀਂ ਕਿਹਾ ਨਾ ਉਹਨੂੰ ਤਬਦੀਲ ਕਰਵਾਇਆ ਇਸ ਦੀ ਮਿਸਾਲ ਤੁਸੀਂ ਇਸ ਤੋਂ ਲੈ ਸਕਦੇ ਹੋ ਕਿ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਹਰ ਜਗ੍ਹਾ ਤੇ ਨਾਲ ਰਹੇ ਲੇਕਿਨ ਉਹਨਾਂ ਨੇ ਉਹਨਾਂ ਦਾ ਧਰਮ ਨਹੀਂ ਕਰਵਾਇਆ ਉਹਨਾਂ ਨੂੰ ਸਿੱਖੀ ਦੇ ਵਿੱਚ ਨਹੀਂ ਆਂਦਾ ਕਿਉਂਕਿ ਉਹਨਾਂ ਦਾ ਮੰਨਣਾ ਇਹ ਸੀਗਾ ਕਿ ਤੁਸੀਂ ਜਿਹੜੇ ਮਰਜ਼ੀ ਧਰਮ ਦੇ ਵਿੱਚ ਜੀਏ ਪਰ ਰੱਬੁਲ ਇੱਜ਼ਤ ਦੇ ਨਾਲ ਜੁੜੋ ਜਿਸ ਚੀਜ਼ ਉਹਨਾਂ ਨੇ ਫੋਕਸ ਦਿੱਤਾ ਜ਼ੋਰ ਦਿੱਤਾ ਉਹ ਹੀ ਸੀ ਕਿ ਰੱਬੁਲ ਇੱਜ਼ਤ ਦੇ ਨਾਲ ਜੁੜੋ ਉਹਦੀ ਬੰਦਗੀ ਕਰੋ ਇਸ ਦੁਨੀਆ 'ਚ ਜਿਹੜਾ ਆਉਣ ਦਾ ਮਕਸਦ ਹੈ ਉਸ ਨੂੰ ਹਾਸਲ ਕਰੋ ਇਹ ਨਾ ਹੋਵੇ ਉਸ ਤੋਂ ਬਗੈਰ ਹੀ ਚਲੇ ਜਾਵੋ ਜਿਹੜੇ ਮਰਜ਼ੀ ਧਰਮ 'ਚ ਰਹਿ ਕੇ ਤੁਸੀਂ ਰੱਬ ਦੀ ਬੰਦਗੀ ਕਰੋ ਉਤ ਤੋਂ ਦੂਰ ਨਾ ਹੋਵੋ ਉਹਦੇ احਕਾਮਾਂ ਤੋਂ ਦੂਰ ਨਾ ਹੋਵੋ ਜਿਉਂ ਰੱਬ ਨੇ ਫਰਮਾਇਆ ਉਹ ਕਰੋ ਜਿਸ ਚੀਜ਼ ਤੋਂ ਮਨਾ ਕੀਤਾ ਉਸ ਤੋਂ ਮਨਾ ਹੋ ਜਾਓ ਉਹਦੇ ਮਾਰਗ ਤੇ ਚੱਲੋ ਇਹੀ ਤੁਹਾਡੀ ਅਸਲ ਕਾਮਯਾਬੀ ਇਹਦੇ ਵਿੱਚ ਇਹਦੇ ਜ਼ਿੰਦਗੀ ਜ਼ਿੰਦਗੀ ਚ ਸਫਲਤਾ ਮਿਲਣੀ ਹੈ ਔਰ ਅਗਲੇ ਜਹਾਂ ਚ ਵੀ ਸਫਲਤਾ ਮਿਲਣੀ ਹੈ ਇਹੀ ਉਹਨਾਂ ਦਾ ਫਲਸਫਾ ਸੀਗਾ ਇਸ ਦੇ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਇਸ ਲਈ ਕਿਸੇ ਦੇ ਵੀ ਧਰਮ ਨੂੰ ਵੀੜਾ ਮਾਰਾ ਨਾ ਕਰੋ ਜਿਹੜਾ ਵੀ ਜਿੱਥੇ ਵੀ ਹੈਗਾ ਵਾ ਉਸੇ ਧਰਮ ਚ ਰਹਿੰਦਿਆਂ ਹੋਇਆ ਰੱਬ ਉੱਜ਼ਤ ਦੇ ਨਾਲ ਜੁੜੇ ਉਸ ਦੀ ਬੰਦਗੀ ਕਰੇ ਦੁਨੀਆਂ ਦੇ ਰੌਣਕਾਂ ਚ ਨਾ ਗਵਾਚੇ ਕਿ ਉਹਨੂੰ ਭੁੱਲੀ ਜਾਵੇ ਆਪਣੇ ਪੈਦਾ ਕਰਨ ਵਾਲੇ ਨੂੰ ਭੁੱਲੀਏ ਆਪਣੇ ਮਾਲਕ ਨੂੰ ਭੁੱਲੀਏ ਦਾ ਸ਼ੁਕਰ ਅਦਾ ਕਰੋ ਹਰ ਚੀਜ਼ ਤੇ ਤਾਂ ਸ਼ੁਕਰ ਅਦਾ ਕਰੋ ਜੇ ਦੁੱਖ ਹੈ ਉਹਦੇ ਵਿੱਚ ਵੀ ਸ਼ੁਕਰ ਅਦਾ ਕਰੋ ਜੇ ਸੁੱਖ ਹੈ ਉਹਦੇ ਚ ਹੋਰ ਸ਼ੁਕਰ ਅਦਾ ਕਰੋ ਕਿਉਂਕਿ ਜਦੋਂ ਬੰਦਾ ਸ਼ੁਕਰ ਕਰਦਾ ਨਾ ਫਿਰ ਨੇਮਤਾ ਵੱਧਦੀ ਹੈ ਉਹਨਾਂ ਚ ਅਜ਼ਾਫਾ ਹੁੰਦਾ ਰੱਬ ਰਾਜ਼ੀ ਰਿਹਾ ਤੁਹਾਨੂੰ ਕਥਾ ਕਿੰਝ ਦੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਕਿ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼